ਅੱਜ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਕਾਂਗਰਸ ਦੀ ਤਰਫੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਵਿੱਚ ਲੋਕ ਸਭਾ ਹੁਸ਼ਿਆਰਪੁਰ ਜ਼ਿਲ੍ਹਾ ਇੰਚਾਰਜ ਵਿਧਾਇਕ ਰਾਣਾ ਗੁਰਜੀਤ ਸਿੰਘ ਪਹੁੰਚੇ ਪਾਰਟੀ ਵੱਲੋਂ ਮੇਰੀ ਜ਼ਿੰਮੇਵਾਰੀ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਸਾਡੀ ਕਨਵੈਨਸ਼ਨ ਸਾਡੇ ਪ੍ਰਧਾਨ ਜੀ ਮਲਕ ਮੁਰਕਰਾਜ ਖਰਗੇ ਸਾਹਿਬ ਖਰਗੇ ਸਾਹਿਬ ਖਰਗੇ ਸਾਹਿਬ ਜੀ ਦਾ ਸਾਹਮਣੇ ਜੀ ਅਸੀਂ ਦਾ ਖਰਗੇ ਸਾਹਿਬ 13 ਤਰੀਕ ਨੂੰ 11 ਤਰੀਕ ਨੂੰ 11 ਫਰਵਰੀ ਨੂੰ ਸਮਰਾਲੇ ਆ ਰਹੇ ਆ ਉਹ ਸੰਬੰਧ ਦੇ ਵਿੱਚ ਮੇਰੀ ਡਿਊਟੀ ਲੱਗੀ ਆ ਕਿ ਮੈਂ ਹੁਸ਼ਿਆਰਪੁਰ ਆ ਕੇ ਸੀਨੀਅਰ ਡਿਰੇਕਟਰ ਸਾਡੇ ਪਵਨ ਆਦਿਆ ਜੀ ਡੋਗਰਾ ਸਾਹਿਬ ਡਾਕਟਰ ਰਾਜ ਸਾਹਿਬ ਦੇ ਬ੍ਰਦਰ ਨੇ ਥੇ ਇਹ ਸਾਡੇ ਭੈਣ ਜੀ ਮੁਕੇਰੀਆਂ ਤੋਂ индуਬਾਲਾ ਜੀ ਔਰ ਅਸ਼wini ਜੀ ਦੀ ਡਿਊਟੀ ਮੇਰੇ ਖਿਆਲ ਨਾਲ ਇੱਥੇ ਲੱਗੀ ਹੈ ਸਾਡੇ ਸਪੋਕਸਪਰਸਨ ਨੇ ਡਾਕਟਰ ਸੁਖੀ ਡਾਕਟਰ ਸੁਖੀ ਔਰ ਬਾਕੀ ਸਾਰੇ ਹੀ ਗਰੀਬ ਗਰੀਬ ਜੀ ਅੱਛਾ ਜੀ ਓਕੇ ਓਕੇ ਤੇ ਸਾਰੇ ਸਾਡੇ ਬਲਾਕਾਂ ਦੇ ਪ੍ਰਧਾਨ ਔਰ ਕਾਂਗਰਸ ਦੇ ਸੀਨੀਅਰ ਲੀਡਰਸ਼ਿਪ ਜ਼ਿਲ੍ਹੇ ਦੀ ਇੱਥੇ ਆਈ ਹੈ ਸਭ ਤੋਂ ਪਹਿਲਾਂ ਤਾਂ ਮੈਂ ਯਾਰ ਲੇਟ ਆਉਣ ਦੀ ਮਾਫੀ ਮੰਗਦਾ ਮੈਂ ਲੇਟ ਹੋ ਗਿਆ ਹੁੰਦਾ ਨਹੀਂ ਹੁੰਦਾ ਤੇ ਇਹ ਸ਼ਾਇਦ ਮੇਰੇ ਖਿਆਲ ਨਾਲ ਗਾਦੀ ਆ ਜੀ ਦੇ ਖਾਤੇ ਪਾ ਗਣੀ ਆ ਲੇਟ ਬਚਾਨੀ ਜੀ ਅੱਛਾ ਗੱਲ ਆ ਕਿ ਖਰਗੇ ਸਾਹਿਬ ਜਿੱਦਣ ਤੇ ਪ੍ਰਧਾਨ ਬਣੇ ਨੇ ਉਹਨਾਂ ਨੇ ਉਹ ਸਾਡੀ ਸਾਰੀ ਸਾਰੀ ਹੈ ਹ ਕੁਮਾਰ ਰਾਹੁਲ ਜੀ ਪ੍ਰੇਨਕਾ ਜੀ ਸ਼੍ਰੀਮਤੀ ਸੋਨੀਆ ਗਾਦੀ ਜੀ ਇਹਨਾਂ ਦਾ ਪੂਰਾ ਪੂਰਾ ਮਨ ਹੈ காங்கிரஸ் ਖੜੀ ਹੋਵੇ ਔਰ ਮੈਂ ਆਪਣੇ ਸਾਥੀਆਂ ਦੇ ਬਿਹਾਫ ਤੇ ਹਾਰਪੁਰ ਇਹ ਕਹਿ ਸਕਦਾ ਕਿ ਸਾਡੀ ਕਾਂਗਰਸ ਬੜੀ ਮਜ਼ਬੂਤ ਹੈ ਔਰ ਹਰ ਜਗ੍ਹਾ ਕਾਂਗਰਸ ਹੈ ਔਰ ਸਾਡੇ ਜੋ ਉਪਰੋਦੇਸ਼ ਹੈ ਕਿ ਜਿਹੜੀਆਂ ਸਾਡੀਆਂ ਮੰਡਲ ਕਮੇਟੀਆਂ ਬਣਾਉਣੀਆਂ ਮੰਡਲ ਦੇ ਪ੍ਰਧਾਨ ਕਰੀਬ 2100 2145 ਫਿਰ ਕਹਿਣਾ ਔਰ ਕਰੀਬ 24570 ਮੈਂਬਰ ਨੇ ਮੰਡਲ ਦੇ ਔਰ ਇਸੇ ਤਰ੍ਹਾਂ 299 ਬਲਾਕ ਨੇ ਔਰ ਕਰੀਬ 79 99 ਤੋਂ 98 ਸਾਡੇ ਉਹਨਾਂ ਦੇ ਕਲਪੀਆ ਦੇ ਮੈਂਬਰ ਤੇ ਇਸੇ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਸਾਡੇ ਰਵਤੀ ਨੇ ਤੇ 2600 226 230 ਸਾਡੇ ਉਹਨਾਂ ਦੇ ਮੈਂਬਰ ਨੇ ਸੋ ਕਾਂਗਰਸ ਹਰ ਜਗ੍ਹਾ ਮਜ਼ਬੂਤ ਹੈ ਉਹਨ ਖਰਗੇ ਸਾਹਿਬ ਅ ਸੇਮ ਬੰਦੇ ਦੇ ਵਿੱਚ ਇਲੈਕਸ਼ਨ ਦਾ ਬਿੱਗਲ ਵਜਾਉਣ ਲਈ ਆਏ ਆ ਪ੍ਰਧਾਨ ਨੇ ਸਾਰੇ ਮੁਲਕ ਦਾ ਦੌਰਾ ਕਰਨਾ ਹੁੰਦਾ ਜਗ੍ਹਾ ਜਗ੍ਹਾ ਮੀਟਿੰਗਸ ਕਰਨੀਆਂ ਹੋਣੀਆਂ ਕਿ ਪ੍ਰਧਾਨ ਜੀ ਸਾਨੂੰ ਠਾਪੜਾ ਦੇਣ ਔਰ ਲੋਕ ਅਜ ਪੰਜਾਬ ਪੰਜਾਬ ਦੇ ਲੋਕ ਉਹਨਾਂ ਨੂੰ ਜਾਗਰੂਕ ਕਰਨਾ ਹੈ ਕਿ ਨੈਸ਼ਨਲ ਲੈਵਲ ਤੇ ਉੱਤੇ ਕੀ ਪੋਲਿਟਿਕਸ ਚੱਲ ਰਹੀ ਹੈ ਔਰ ਕੀ ਸਾਡੀ ਪਾਰਟੀ ਧਰਮ ਨਿਰਪੱਖ ਪਾਰਟੀ ਹੈ ਤੇ ਚੋਈ ਦੋ ਰਾਇ ਨਹੀਂ ਔਰ ਸਾਡਾ ਏਜੰਡਾ ਕਿਸੇ ਨੂੰ ਵੱਖਰਾ ਹੋ ਸਕਦਾ ਧਾਰਮਿਕ ਏਜੰਡਾ ਕਾਂਗਰਸ ਪਾਰਟੀ ਦਾ ਨਹੀਂ ਹੈ ਕਾਂਗਰਸ ਪਾਰਟੀ ਦਾ ਏਜੰਡਾ ਇਸ ਮੁਲਕ ਨੂੰ ਇਕਨੋਮਿਕਲੀ ਕਿਦਾਂ ਤਕੜੇ ਕਰਨਾ ਔਰ ਇੰਡਸਟਰੀ ਔਰ ਬੇਰੋਜ਼ਗਾਰੀ ਕਿਵੇਂ ਦੂਰ ਕਰਨੀ ਔਰ ਇਹ ਸਾਰੀਆਂ ਚੀਜ਼ਾਂ 2004 ਤੋਂ ਲੈ ਕੇ 2014 ਤੱਕ ਜਦੋਂ ਲੋਕਾਂ ਨੇ ਸੰਰਾਜ ਦਿੱਤਾ ਡਾਕਟਰ ਮਨਮੋਹਨ ਸਿੰਘ ਜੀ ਇਸ ਮੁਲਕ ਦੇ ਪ੍ਰਧਾਨ ਮੰਤਰੀ ਰਹੇ ਉਹਨਾਂ ਨੇ ਸਾਬਤ ਕੀਤਾ ਕਿ ਭਈ ਮੁਲਕ ਨੂੰ ਕਿਸ ਦਿਸ਼ਾ ਚ ਲਿਜਾਣਾ ਪਾਲਿਸੀਜ਼ ਉਹਨਾਂ ਦੀਆਂ ਬੜੀਆਂ ਔਰ ਉਹਦੇ ਚ ਅੜਚਨ ਜ਼ਰੂਰ ਪਈ ਹੋਏਗੀ ਪਾਲਸੀਜ਼ ਲੇਕਿਨ ਨਵੀਂ ਕੋ ਗੱਲ ਕੀਤੀ ਉਹ ਬੀਜੇਪੀ ਨੇ ਇਹ ਮੁਲਕ ਦੇ ਅਗੇ ਰੱਖਾਂਗੇ ਔਰ ਮੁਲਕ ਨੂੰ ਇਕਜੁੱਟ ਰੱਖਣ ਲਈ ਇੱਕ ਇੱਕੋ ਤੇ ਇੱਕ ਮਜ਼ਬੂਤ ਪਾਰਟੀ ਹੈ ਉਹ ਕਾਂਗਰਸ ਹੈ ਉਹ ਸੈਕੂਲਰ ਸੋਚਦੀ ਆ ਔਰ ਆਪਾਂ ਖਾਦੀ ਮੁਲਕ ਦੀ ਨਹੀਂ ਸਾਡੇ ਇੰਟਰਨੈਸ਼ਨਲ ਰਿਲੇਸ਼ਨਸ ਸਾਡੇ ਗੁਹੜੀ ਮੁਲਕਾਂ ਨਾਲ ਕੀ ਹੋ ਜਾਇਆ ਇੱਕ ਖਾਦੀ ਕਿਸੇ ਇੱਕ ਤਰਨ ਦਾ ਨਾਰਾ ਲਾ ਕੇ ਆਪਾਂ ਮੁਲਕ ਨੂੰ ਮੁਲਕ ਨੂੰ ਵੀ ਵਿਚੋੜਾ ਔਰ ਮੁਲਕ ਦੇਖੋ ਤੁਸੀਂ ਚਾਹੇ ਚਾਈਨਾ ਆ ਚਾਹੇ ਰਸ਼ੀਆ ਆ ਚਾਹੇ ਸਾਡਾ ਬੰਗਲਾਦੇਸ਼ ਪਾਕਿਸਤਾਨ ਸ਼੍ਰੀਲੰਕਾ ਚਾਈਨਾ ਨੇ ਕਿੱਥੇ ਕਿੱਥੇ ਤਾਈ ਸਾਰਾ ਕੁਝ ਕਰ ਦਿੱਤਾ ਇਹ ਸਾਰੀਆਂ ਗੱਲਾਂ ਹੋ ਕਰਨਗੇ ਇਸ ਲਈ ਮੈਂ ਇੱਥੇ ਆਏ ਤੇ ਲੀਡਰ ਸਾਡੇ ਤਗੜੇ ਨੇ देयर इज नो ਡਾਊਟ ਅਬਾਊਟ ਇਟ ਜਿਸ ਪਾਰਟੀ ਦਾ ਇੰਨਾ ਵੱਡਾ ਮੰਡਲ ਲੈਵਲ ਤੇ ਗਰੀ ਗਰੀ ਬਗਰ ਅਸੀਂ ਦੇਖੀਏ ਇਹ ਸਾਰਿਆਂ ਦਾ ਟੋਟਲ ਆ ਲੀਏ ਤੇ ਸਾਡਾ ਕਰੀਬ-ਕਰੀਬ 50000 ਲੱਗੇ ਤੇ ਸਾਡੇ ਉਦੇਦਾਰ ਹੀ ਆ ਹਲੇ ਸੈਕਟਰੀ ਤੇ ਬਾਕੀ ਨਹੀਂ ਲਾਏ ਹੋਰ بڑے ਵਰਕਰ ਨੇ ਚਾਹੇ ਜ਼ਿਲ੍ਹਾ ਪ੍ਰਸ਼ਦੀ ਗੱਲ ਕਰਤੀਏ ਬਲੌਕ ਸੰਤੀ ਦੀ ਗੱਲ ਕਰ ਰਹੀਏ ਕਮੇਟੀਆਂ ਜੁਕਮਿਸ਼ਨ ਐਮਸੀਜ਼ ਦੀ ਗੱਲ ਕਰ ਲਈਏ ਹੋਰ ਵੈਸੇ ਵੀ ਸਾਡੇ ਲੋਕ ਕਾਂਗਰਸ ਨਾਲ ਆਏ ਦੇ ਨਹੀਂ ਜਦੋਂ ਮੁਰਖਾ ਜਾਤ ਹੋਇਆ ਮੁਰਖਾ ਜਾਤ ਹੋਰ ਤੋਂ ਪਹਿਲਾਂ ਤੋਂ ਇਹ ਲੋਕ ਕਾਂਗਰਸ ਦੀ ਇਸ ਮੁਰਖ ਦੀ ਜਾਤੀ 'ਚ ਉਹਨਾਂ ਨੇ ਕੰਟ੍ਰਿਬਿਊਟ ਕੀਤਾ ਇਹ ਤਾਂ ਕਿ ਲੋਕ ਕਾਂਗਰਸ ਨਾਲ ਜੁੜੇ ਆ ਤੇ ਜੇ ਖਰਗੇਜੀ ਆ ਰਹੇ ਆ ਉਹਨੂੰ ਉਹਨਾਂ ਨੂੰ ਅਸੀਂ ਕਿੱਦਾਂ ਉਹਨਾਂ ਦਾ ਸਵਾਗਤ ਕਰਨਾ ਔਰ ਕਿਵੇਂ ਇਕੱਠ ਕਰਕੇ ਆਉਣਾ ਇਹਦੇ ਲਈ ਅੱਜ ਇਹ ਮੀਟਿੰਗ ਰੱਖੀ ਆ ਔਰ ਸਾਡੇ ਜਿੰਨੇ ਵੀ ਐਮਐਲਏ ਲੜਦੇ ਆ ਜਿੰਨੇ ਵੀ ਸਾਡੇ ਅਹੁਦੇਦਾਰ ਨੇ ਸਾਰੇ ਜੋਰ ਲਾਉਣ ਨੂੰ ਕਹਿੰਦੀ ਕਰੀ ਆ ਸਰ ਤੁਸੀਂ ਕਹੋ ਕਾਂਗਰਸ ਮਜ਼ਬੂਤ ਹੈ ਪਿਛਲੇ 9 ਜਨਵਰੀ ਨੂੰ ਇਹ ਰੈਲੀ ਹੋਈ ਸੀ ਉਸ ਜਗ੍ਹਾ ਪਰ ਨੇ ਸਿੱਧੂ ਸਾਹਿਬ ਨੇ ਰੈਲੀ ਨੂੰ ਸੰਬੋਧਿਤ ਕੀਤਾ ਸੀ ਉਹਨਾਂ ਕਹਿੰਦੇ ਜੀ ਮਜਬੂਤ ਕਾਂਗਰਸ ਹੈ ਮਜਬੂਰ ਕਾਂਗਰਸ ਹੋਏ ਦੇਖੋ ਗੱਲ ਇਹ ਇਹ ਸਾਰਾ ਕਿਉਂ ਹੋ ਰਿਹਾ ਕਿਉਂਕਿ ਜਦੋਂ ਜਿਹੜੀ ਪਾਰਟੀ ਤਰੱਕੀ ਕਰ ਰਹੀ ਹੋਏਗੀ ਨਾ ਮਜਬੂਤ ਹੋਏਗੀ ਅੱਗੇ ਦਿਸ ਰਿਹਾ ਹੋਏਗਾ ਕਿ ਰਾਜਤਾਗ ਹੁਣਾ ਉੱਥੇ ਲੜਾਈ ਹੋਏਗੀ ਜਿਸ ਘਰ ਚ ਕੁਝ ਦਾਣੇ ਹੋਣਗੇ ਉੱਥੇ ਲੜਾਈ ਹੋਊਗੀ ਜੇ ਜਿੱਤੇ ਦਾਣਾ ਹੀ ਨਹੀਂ ਉੱਥੇ ਲੜਾਈ ਕਾਦੀ ਹੋਣੀ ਸਰ ਲੜਾਈ 78 ਸ 18 ਕੇ ਤੁਸੀਂ ਮਜਬੂਤ ਕਰ ਰਹੇ ਹੋ ਸਰ ਲੜਾਈ ਸੀ ਤਾਂ ਹੀ 78 ਸ 18 ਕੇ ਜੀ ਤੁਸੀਂ ਇਹ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਹਾਂਜੀ ਇਹ ਤੋਂ ਪਹਿਲਾਂ 2000 1997 ਵਿੱਚ ਅਸੀਂ 14 ਰਹੇਗੇ ਸੀ ਤੇ 14 ਦੇ ਬਾਅਦ ਸਾਡਾ ਰਾਜ ਆਇਆ ਸੋ ਇਹ ਕੋ ਪਮਾਨਾ ਨਹੀਂ ਜਿਹੜੀ ਸਰਕਾਰ ਪਾਵਰ ਚੁੰਦੀ ਆ ਉਹਦੀ ਐਂਟੀ ਇਨਕਮ ਬਣਦੀ ਲੋਕਾਂ ਦੇ ਲੋਕਾਂ ਦੀਆਂ ਭਾਵਨਾਵਾਂ ਹੁਣ ਲੋਕ ਦੇਖੋ ਯੂਕਾ ਦਾ ਮੈਂ ਬੋਲਣਾ ਇੱਥੇ ਪਹੁੰਚ ਦੋ ਮਿੰਟਾਂ ਜੇ ਅਮਰੀਕਾ ਜਾਣਾ ਕਿ ਮੈਂ ਕੀ ਬੋਲ ਰਿਹਾ ਇਸੇ ਤਰ੍ਹਾਂ ਅੱਜ ਲੋਕ ਬੜੇ ਜਾਗਰੂਕ ਹੋ ਗਏ WhatsApp ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਜਿਨ੍ਹਾਂ ਲੋਕਾਂ ਨੇ ਆਪ ਲੈਣ ਦਾ ਉਹੀ ਅੱਜ ਧਰਨੇ ਲਾਉਂਦੇ ਫਿਰਦੇ ਆ ਸੋ ਇਹ ਐਂਟੀ ਇਨਕੰਪੈਂਸੀ ਤਾਂ ਇਹ ਵੀ ਆ ਜਾਂਦੀ ਸੀ ਸਰ ਤੁਹਾਡੇ ਚੰਗੇ ਕੰਮ ਕਰਦੇ ਵੀ ਸੀ ਸਰ ਤੁਹਾਡੇ ਕੋਲ ਲੋਕ ਸਭਾ ਦਾ ਚਾਰਜ ਹੈ ਪੂਰੇ ਹੁਸ਼ਿਆਰਪੁਰ ਦਾ ਕਾਂਗਰਸ ਇੱਕ ਜੁੱਟ ਨਹੀਂ ਹੈ ਭੁਲਤ ਵਿੱਚ ਤੁਹਾਡਾ ਸੁਖਪਾਲ ਖੈਰ ਨਾਲ 36 ਦਾ ਅੰਕੜਾ ਹੈ ਪੋਲਿਟੀਕਲ ਸਰ ਕਾਂਗਰਸ ਦੇ ਵਿੱਚ ਇੱਥੇ ਵੀ ਸਰ ਉਥਲ ਪੁਥਲ ਬਚਾ ਹੋਇਆ ਹੈ ਕਿਦਾਂ ਸਰ ਲੋਕ ਸਭਾ ਆਪ ਬੇੜਾ ਪਾਰ ਕਰਾਂਗੇ ਇਹ ਕਿਹੜੀ ਪਾਰਟੀ 'ਚ ਨਹੀਂ ਹੁੰਦਾ ਵੀ ਥੋੜਾ ਬਹੁਤ ਰੇਸ ਪਾਰਟੀ ਨਹੀਂ ਕਾਂਗਰਸ ਹੀ ਕਰਦਾ ਫਿਰ ਉਹਦੀ ਗੱਲ ਕਰ ਰਹੇ ਹੋ ਨਾ ਅਸੀਂ ਉਹ ਲੋਕ ਆ ਜਿਨ੍ਹਾਂ ਨੇ ਆਜ਼ਾਦੀ ਤੋਂ ਪਹਿਲਾਂ ਪਰ ਆਜ਼ਾਦੀ ਤੋਂ ਬਾਅਦ ਇਸ ਮੁਲਕ ਤੇ ਰਾਜ ਕੀਤਾ ਰਾਜ ਲੋਕਾਂ ਦੀ ਸਹਿਮਤੀ ਨਾਲ ਕੀਤਾ ਲੋਕਾਂ ਦੇ ਹਿੱਤ ਦੀਆਂ ਪਾਲਿਸੀਆਂ ਬਣਾਈਆਂ ਉਸ ਪਾਰਟੀ ਨਾਲ ਸੰਬੰਧ ਰੱਖਦੇ ਛੋਟੀਆਂ ਗੱਲ-ਬੱਟੀਆਂ ਗੱਲਾਂ ਇਹ ਕਵਰ